ਪਹਿਲਾਂ ਤਾਂ ਤੁਸੀਂ ਬੇਸਰ ਚ ਢੂਣ ਮਿਰਚ ਲਾ ਲੈਣਾ ਆਪਦੇ ਘਰੇ ਫਿਰ ਬੇਸਰ ਚ 2 3 ਚਮਚ ਤੇਲ ਤੇ ਜਾਂ ਘਿਓ ਦੇ ਪਾਉਣੇ ਨੇ ਵੀ ਬੇਸਰ ਕੂੜਾ ਹੋ ਜਾਊਗਾ ਮਸ਼ੀਨ ਦੇ ਵਿੱਚ ਇਹਦੇ ਵਿੱਚ ਜੰਮਦਾ ਨਹੀਂ ਹੁੰਦਾ ਥੋੜੇ ਚੀਜ਼ ਜਦੋਂ ਇਸਤੇਮਾਲ ਕਰਨਾ ਤਾਂ ਇਹ ਚੀਜ਼ ਨੂੰ ਖੋਲ ਦੇਣਾ ਤੁਸੀਂ ਪਹਿਲਾਂ ਹੀ ਦੇਖ ਲਓ ਵੀ ਵਿੱਚ ਹੈਗਾ ਕੁਝ ਖਰਾਬ ਉਹ ਨਾਲ ਨਹੀਂ ਕੋਈ ਸਮਾਨ ਲੈਂਦਾ ਸੀ ਇਹ ਘਰ ਘਰ ਬੇਤੀ ਸਿਰਫ ਇਹ ਇਸ ਲਈ ਕਰਨੀ ਆ ਵੀ ਬੇਗੀਆਂ ਚੀਜ਼ਾਂ ਨਾ ਖਾਇਆ ਕਰੋ ਤੁਸੀਂ ਚੱਕ ਕੇ ਦੇ ਵਿੱਚ ਜਾਲੀ ਲਾ ਦਈਆਂ ਥੱਲੇ ਉਸ ਤੋਂ ਬਾਅਦ ਆਪਾਂ ਇਹ ਚੀਜ਼ ਨੂੰ ਇਸ ਤਰ੍ਹਾਂ ਭਰ ਲੈਣਾ ਹੁਣ ਆਪਣੇ ਘਰੇ ਸਾਰੀ ਦੁਨੀਆ ਵੇਸਣ ਦਾ ਸਬਾਨ ਬਣਾਉਂਦੀ ਆ ਸਭ ਨੂੰ ਪਤਾ ਕੜਾਹੀ ਚ ਬਣਦਾ ਸਬਾਨ ਕੜਾਹੀ ਚ ਕਿਉਂ ਜਾਂਦੀ ਕਰਮ ਕਰ ਲਿਓ ਤੇ ਭਰਕੇ ਨੂੰ ਫਰਵਾ ਦੇਣਾ ਲੋਕਲਾ ਬਾਗ ਤੇ ਉਥੇ ਲਾ ਲਿਓ ਤੇ ਕੜਾਹੀ ਦੇ ਉੱਪਰ ਕਰਕੇ ਬਣਾਵਨਾ ਕਿਹੋ ਜੀਆਂ ਚਾਹੇ ਆਪਾ ਲਿਓ ਚਾਹੇ ਪੰਜ ਸਾਲ ਕਰਦੇ ਰੱਖੇ ਫਤ ਹੁਣ ਆਪਾ ਪੂਜੀ ਦਾ ਪੈਕਟ ਲੈ ਲੈਨੇ ਆ ਕਦੇ ਤੁਸੀਂ ਦੁਕਾਨ ਵਾਲੇ ਨੂੰ ਸਵਾਲ ਕੀਤਾ ਵੀ ਇਹ ਕਦੋਂ ਦਾ ਹੈ ਕੋਈ ਨਹੀਂ ਦੱਸਦਾ ਤੁਹਾਨੂੰ ਨਾ ਅਸੀਂ ਪੁੱਛਦੇ ਆ ਇਸ ਕਰਕੇ ਤੁਹਾਨੂੰ ਬੇਨਤੀ ਕਰਨੀ ਆ ਵੀ ਆਪਦੇ ਘਰੇ ਜੀ ਬਣਾ ਲੈਣਾ ਜੇ ਮੋਟਾ ਪੂਜਿਆ ਖਾਣਾ ਤਾਂ ਵੀ ਮੋਟੀ ਜੜੀ ਖਾਣਾ ਸਰਕਾਰ ਲਈ ਆਇਆ ਵੇ ਇਹ ਤੁਹਾਡੇ ਪਿੰਡ ਦੇ ਵਿੱਚ ਭਾਈ ਹੁਣ 2 ਦਿਨ ਰਹੂਗਾ ਤੇ 2 ਦਿਨਾਂ ਦੇ ਵਿੱਚ ਸਾਰੇ ਪਿੰਡ ਨੂੰ ਕੰਮ ਸਿਖਾਊਗਾ ਕੰਮ ਸਿਖਾ ਕੇ ਫੇਰ ਜਾਊਗਾ ਲਓ ਭਾਈ ਜਿਹੜੇ ਮੋਟਾ ਪੂਜਿਆ ਖਾਣਾ ਤਾਂ ਵੀ ਮੋਟੀ ਜੜੀ ਔਰ ਕਈ ਪਿੰਡ ਭਾਈ ਮੈਨੂੰ ਇੱਕ ਸਵਾਲ ਕਰਦੇ ਆ ਵੀ ਇਹ ਚੀਜ਼ ਤਾਂ ਨਿੱਕੀ ਜੀ ਆ ਕੜਾਹੀ ਦਾ ਸੱਜਦਾ ਇੰਨਾ ਵੱਡਾ ਹੁੰਦਾ ਵਾ ਇਹ ਚੀਜ਼ ਤਾਂ ਇੰਨੀ ਵੱਡੀ ਰੱਖਿਆ ਵੀ ਜਿਵੇਂ ਸਮਾਰ ਕੜਾਹੀ ਚ ਪੂਰਾ ਬੈਠੇ ਹੁਣ ਇਸੇ ਤਰ੍ਹਾਂ ਰੋਟੀ ਖਾਣ ਵਾਸਤੇ ਆਪਾਂ ਸਾਰੇ ਪੈਣ ਪਾਈ ਦਿਨ ਰਾਤ ਕੰਮ ਕਰਦੇ ਆ ਜਿਹੜੇ ਦਾਲ ਸਬਜ਼ੀ ਵਾਲੇ ਪਕੌੜੇ ਨਹੀਂ ਬਣਾਉਂਦੇ ਹੁੰਦੇ ਤਾਂ ਫੇਰ ਭਾਈ ਜਾ ਕੇ ਆਪਣੀ ਭੋਰਤੇ ਸਰਾਖ ਵਾਲੀ ਵਾਲੀ ਨਾ ਇਹ ਮਸ਼ੀਨ ਤੇ ਕੋਈ ਮੋਟਰ ਆ ਨਾ ਕੋਈ ਇਹਦੇ ਚ ਤਾਰ ਆ ਨਾ ਕੋਈ ਗੇਰ ਪਾਉਣਾ ਨਾ ਕੋਈ ਇੰਜਣ ਚਲਾਉਣਾ ਇਹ ਤਿੰਨ ਦਿਨ ਤੱਕ ਭਾਈ ਰੋਡੇ ਪਿੰਡ ਚ ਰਹੂਗਾ ਤੇ ਤਿੰਨਾ ਦਿਨਾਂ ਵਿੱਚ ਸਾਰੇ ਮਹਾਰਾਜ ਬੈਡਰੂਮਾਂ ਵਿੱਚ ਪੂਜਿਆ ਬਣਾਉਣ ਲੱਗਦਾ ਇਸ ਤਰ੍ਹਾਂ ਦੇ ਦਾਲ ਵਾਲੇ ਪਕੌੜੇ ਵਟਿਆ ਕਰਦੇ ਆ ਹੁਣ ਜੇ ਪੈਕਟ ਲੈਨੇ ਆਂ ਬੁੜੀਆਂ ਕਰਦੀਆਂ ਭਾਈ 4 ਕ ਪਕੌੜੇ ਨਿਕਲਦੇ ਆ ਹੁਣ ਤੁਸੀਂ ਆਪਦੇ ਘਰੇ ਜਿੰਨੇ ਮਰਜ਼ੀ ਬਣਾ ਲੈ। ਜੇ ਬੜੀਆਂ ਸਾੜੀਆਂ ਨੇ ਦਾਲ ਵਾਲੀਆਂ, ਇਹਦੇ ਵਿੱਚ ਸਟਾਰ ਵਾਲੀ ਜੜੀਆਂ ਬੜੀਆਂ ਵਾਲੀ। ਅੱਗੇ ਸਾਡੀਆਂ ਬਜ਼ੁਰਗ ਮਾਈਆਂ ਬੜੀਆਂ ਹੱਥਾਂ ਨਾਲ ਬਣਾਉਂਦੀਆਂ ਹੁੰਦੀਆਂ ਸੀਗੀਆਂ। ਹੁਣ ਤੁਹਾਡੇ ਵਾਸਤੇ ਭਾਈ ਮਸ਼ੀਨ ਚੱਲ ਪਈ ਆ। ਮੂੰਗੀ ਦਾਲ ਦੀਆਂ ਵੀ ਬੜੀਆਂ ਬਣਾ ਸਕਦੇ ਆਂ, ਸੋਇਆਬੀਨ ਦੀਆਂ ਵੀ ਬਣਾ ਸਕਦੇ ਆਂ ਤੇ ਮਾਹਰੀ ਦਾਲੀਆਂ ਵੀ ਬਣਾ ਸਕਦੇ ਆਂ। ਇਹ ਸਾਰੀ ਦੁਨੀਆਂ ਨੂੰ ਪਤਾ ਵੀ ਪੈਕਾਂ ਦੇ ਵਿੱਚ ਬੜੀਆਂ ਸੁੱਕੀਆਂ ਮਿਲਦੀਆਂ ਹੁੰਦੀਆਂ ਆਪਾਂ ਨੂੰ। ਤੇ ਮੱਜੇ ਦੇ ਕੱਪੜਾ ਵਸਾ ਲਿਓ ਤੇ ਆਪਦੀਆਂ ਬੜੀਆਂ ਨੂੰ ਢੱਕ ਲੈਣਾ ਤੇ ਸਫਾਫੇ ਡੱਬੇ ਵਿੱਚ ਪਾ ਕੇ ਰੱਖ ਲੈਣਾ। ਜਿਹੜੇ ਕੰਮ ਤੁਹਾਡੀ ਬੇਬੇ ਨੇ ਤੁਹਾਨੂੰ ਨਹੀਂ ਸਿਖਾਏ ਨਾ ਇਹ ਭਾਈ ਸਿਖਾਉਂਦਾ ਫਿਰਦਾ ਸਾਰੇ ਕੰਮ ਇਹ ਇਸ ਮਸ਼ੀਨ ਦੇ ਵਿੱਚ 15 ਕਿਸਮ ਦੇ ਡਿਜ਼ਾਈਨ ਹੁੰਦੇ ਨੇ ਇਸ ਤਰ੍ਹਾਂ ਦੇ ਇਹ 15 ਕਿਸਮਾਂ ਦਾ ਸਮਾਨ ਬਣਾਉਂਦੀ ਆ ਜਿਹੜਾ ਵੀ ਸਮਾਨ ਬਣਾਉਣਾ ਸਿਰਫ ਤੁਸੀਂ ਇੰਨਾ ਕੰਮ ਕਰਨਾ ਵੀ ਚੱਕ ਕੇ ਜਾੜੀ ਤੇ ਚਲਾ ਦੇਈ ਮੈਂ ਤਾਂ ਇਹ ਦੋ ਦੋ ਮਸ਼ੀਨਾਂ ਸਾਰਿਆਂ ਨੂੰ ਦਿੱਤੀਆਂ ਵੀ ਇੱਕ ਤਾਂ ਨਿਆੜਾ ਦੀ ਭੂਆ ਆਉਗੀ ਰੱਖਣੀਆਂ ਤੇ ਭਾਈ ਉਹ ਲੈ ਜਾਊਗੀ ਇੱਕ ਤੁਸੀਂ ਆਪ ਰੱਖ ਲੈਣੀਆਂ ਉੜਕੇ ਨਾ ਕਿਹਾ ਵੀ ਸਾਡੀ ਕੁੜੀ ਆਈ ਸੀ ਉਹ ਚੱਕ ਕੇ ਲੈ ਗਈ ਸਹੀ ਗੱਲ ਲਓ ਫਿਰ ਜਿਹਨੇ ਪਾਪੜੀ ਭੂਜਾ ਖਾਣਾ ਤਾਂ ਚੱਕ ਕੇ ਆਪਣੀ ਪਾਪੜੀ ਲੈ ਗਈ ਇਕੜਾ ਟਰੈਕਟਰ ਆ ਵੀ ਕੰਦੇ ਚ ਵੱਜੂਗਾ ਜਾ ਕੇ ਇੱਕ ਜੀ ਹੋਰ ਦੱਸਾਂ ਤੁਹਾਨੂੰ ਇਹ ਜਿਹੜੀ ਤੀਜਾ ਜਿਹੜੇ ਆਪਣੇ ਢੋਲ ਹੁੰਦੇ ਨੇ ਜਿੰਨਾ ਸਪਰੇਅ ਕਰ ਦਿੰਦੇ ਆਪਾਂ ਫਾਈਬਰ ਤੇ ਹੁੰਦੇ ਨਾ ਉਹ ਇਹਦੇ ਉੱਪਰ ਚਾਹੇ ਤੁਸੀਂ ਆਪਦਾ ਪੂਰਾ ਬਜਨ ਵੀ ਪਾ ਦਿਓ ਇਹ ਟੁੱਟਣੀ ਨਹੀਂ ਚੀਜ਼ ਭਾਵੇਂ ਜਿੰਨਾ ਦਰਬਾਰੀ ਤੁਝੇ ਆਪਣਾ ਬੜਾ ਕਰੀਏ ਇੱਥੇ ਨਿਆੜੇ ਆਪਣੇ ਪੰਜ ਪਾਸੋਂ ਦੇ ਘਣਾਉਣਿਆਂ ਦੇ ਖੇਤੀ ਜਾਂਦੇ ਨੇ ਭਾਈ ਸਾਰੇ ਪੰਡਲ ਪੂਜਿਆ ਫੋਣ ਦਬਾਈ ਜਾਂਦਾ ਰੱਖੀ ਭਾਈ ਦੇਖ ਲਓ ਇਸ ਮਸ਼ੀਨ ਚ ਕੁਝ ਨਹੀਂ ਹੈਗਾ ਨਾ ਗੇਅਰ ਨਾ ਇੰਜਣਾਂ ਦਾ ਮੁੱਤ ਇੱਕ ਇਹਦੇ ਨਾਲ ਭਾਈ ਜੀ ਆ ਪੱਖਾ ਜਿ ਲੱਗਿਆ ਹੋਇਆ ਵਾ ਇਹਦਾ ਨਹੀਂ ਕੋਈ ਕੰਮ ਹੈਗਾ ਇਹਨੂੰ ਲੱਕ ਰੱਖ ਦੇਣਾ ਕਿਤੇ ਇਹਨੂੰ ਨਗਮਾਉਣ ਲੱਗ ਜਾਓ ਘਰੇ ਜਾ ਕੇ ਇਹਦਾ ਇੱਕ ਸ਼ੋਅ ਵਾਸਤੇ ਲੱਗੀ ਚੀਜ਼ ਆ ਇੱਥੇ ਇਸ ਤਰ੍ਹਾਂ ਡੈਕੋਰੇਸ਼ਨ ਕੀਤੀ ਦੀ ਆ ਹੁਣ ਇਹ ਮਸ਼ੀਨ ਲੈਣੀਆਂ ਤਾਂ 60 ਰੁਪਏ ਦੀ ਆ ਨਹੀਂ ਫਿਰ ਮੈਂ ਤਾਂ ਆਪਦਾ ਪੂਰੀ ਹਲਾ ਜਾਣਾ ਟ੍ਰੇਨਿੰਗ ਤੁਹਾਨੂੰ ਦੇਤੀ ਆ ਇਹ ਭਾਈ ਆਇਆ ਸੀ ਲੁਧਿਆਣੇ ਤੋਂ ਮੇਰਾ ਨਾਮ ਹੈ ਹਰਦੀਪ ਸਿੰਘ ਮੇਰਾ ਫੋਨ ਨੰਬਰ ਹੈਗਾ 7529262515